ਮੋਦੀ ਸਾਹਿਬ ਨੇ ਸਿੱਧੇ ਤੌਰ ਸਾਨੂੰ ਸਮਝਾ ਦਿੱਤਾ, ਆਪਾਂ ਨੂੰ ਸਮਝ ਨਾ ਆਇਆ ਤੇ ਮੋਦੀ ਦਾ ਕਸੂਰ ਨਹੀਂ। ਉਹਨੇ ਦੱਸ ਦਿੱਤਾ ਕਿ ਜਾਂ ਤੇ ਮੇਰੀ ਲਾਈਨ ਤੋਂ ਕਰੋ ਬੀਜੇਪੀ ਦੀ, ਜੇ ਨਹੀਂ ਕਰੋਗੇ ਤੇ ਤੀਹ ਹਜ਼ਾਰ ਕਰੋੜ ਦੀ ਸਾਲਾਨਾ ਕਣਕ ਤੇ ਪੰਤਾਲੀ ਹਜ਼ਾਰ ਕਰੋੜ ਦਾ ਸਾਲਾਨਾ ਝੋਨਾ ਸੀ ਮੈਂ ਨਹੀਂ ਜੇ ਤੁਹਾਡਾ ਚੁੱਕਣਾ। ਅੱਜ ਉਹ ਤੁਹਾਡੀ ਖੱਜਲ ਖਰਾਬੀ ਹੋਈ ਹੈ। ਇਹ ਸਾਫ਼ ਸੰਕੇਤ ਨੇ। ਪੁਰਾਣੇ ਵਕਤਾਂ ਦੇ ਵਿੱਚ ਜੋ ਪੂਰਾ ਵਗਦਾ ਸੀ, ਸਿਆਣੇ ਕਹਿੰਦੇ ਸੀ ਚੁੱਪ ਹੋ ਕੇ ਬਾਹਰੋਂ ਮੰਜਾ ਖਿੱਚ ਕੇ ਅੰਦਰ ਲੈ ਜਾਓ, ਬਰਸਾਤ ਹੋਣੀ ਅੱਧੇ ਘੰਟੇ ਨੂੰ ਹੋ ਜਾਏ, ਪੌਣੇ ਨੂੰ ਹੋ ਜਾਏ ਤੇ ਭਾਵੇਂ ਘੰਟੇ ਨੂੰ ਹੋ ਜਾਏ। ਹੁਣ ਇਹ ਸੰਕੇਤ ਤੁਹਾਨੂੰ ਪੂਰੇ ਦੇ ਦੇ ਦਿੱਤੇ ਨੇ ਬੀਜੇਪੀ ਤੇ ਭਗਵੰਤ ਮਾਨ ਤੇ ਭਾਜਪਾ ਇੱਕੋ ਸਿੱਕੇ ਦੇ ਦੋ ਪਹਿਲੂ, ਇੱਕ ਸਿੱਕੇ ਦੇ ਦੋ ਪਹਿਲੂ। ਜ਼ਮੀਰ ਵੇਚ ਬੈਠਾ, ਬੇਜ਼ਮੀਰ ਹੈ, ਨਾ ਮਾਨ ਹੈ, ਕੰਮ ਬੇਈਮਾਨਾਂ ਵਾਲਾ। ਤੁਸੀਂ ਹੁਣ ਵੇਖਿਆ ਤਕਰੀਬਨ ਛੇ ਹਜ਼ਾਰ ਕਰੋੜ ਰੁਪਈਆ, ਤਿੰਨ ਸੌ ਰੁਪਈਆ। ਤੁਸੀਂ ਵੇਖੋ, ਅਸੀਂ ਪਵਿੱਤਰ ਨਗਰੀ 'ਚ ਬੈਠੇ ਹਾਂ, ਤੁਹਾਨੂੰ ਕਿਸੇ ਹਿਸਾਬ 'ਚ ਕੱਟ ਲੱਗਾ ਹੋਵੇ, ਉਹ ਭਾਵੇਂ ਮੋਇਸਚਰ ਕੱਟ ਲਾ ਲਓ ਤੇ ਭਾਵੇਂ ਐਮਐਸਪੀ ਦਾ ਕੱਟ ਲਾ ਲਓ, ਤਕਰੀਬਨ ਤਿੰਨ ਸੌ ਰੁਪਈਆ ਵੀਹ ਕਿੱਲੇ ਦਾ ਹਰ ਕਿਸਾਨ ਨੂੰ ਪੰਜਾਬ ਦੇ ਨੁਕਸਾਨ ਹੋਇਆ।
ਨਹੀਂ, ਤਿੰਨ ਸੌ ਰੁਪਇਆ ਕੁਇੰਟਲ ਦਾ, ਦਸ ਹਜ਼ਾਰ ਰੁਪਇਆ ਕਿੱਲੇ ਦਾ।
ਨਹੀਂ ਨਹੀਂ, ਤਿੰਨ ਸੌ ਰੁਪਇਆ ਕੁਇੰਟਲ ਸਰ, ਇੱਕ ਅੱਛਾ ਦਸ ਤਿੰਨ ਸੌ ਰੁਪਇਆ ਕੁਇੰਟਲ, ਇੱਕ ਲੱਖ ਪਚਾਸੀ ਹਜ਼ਾਰ ਮੈਟ੍ਰਿਕ ਟਨ ਝੋਨਾ ਪੰਜਾਬ ਦੀ ਮੰਡੀ ਚ ਆਉਂਦਾ। ਜੇ ਅਸੀਂ ਉਹਨੂੰ ਤਿੰਨ ਨਾਲ ਉਸ ਨੂੰ ਉਹਦਾ ਹਿਸਾਬ ਲਾਈਏ ਤੇ ਛੇ ਹਜ਼ਾਰ ਕਰੋੜ ਰੁਪਇਆ ਸਾਲਾਨਾ ਬਣਦਾ, ਜਿਹੜਾ ਦਸ ਤੋਂ ਬਾਰਾਂ ਹਜ਼ਾਰ, ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਇਆ ਵੀਹ ਕਿੱਲੇ ਦਾ ਬਣਦਾ। ਤੇ ਜਿਹੜਾ ਝੋਨਾ ਸੁੱਕਿਆ ਦਸ ਦਸ ਦਿਨ ਪਿਆ, ਉਹ ਗੱਲ ਹੀ ਛੱਡ ਦਿਓ, ਉਹ ਵੱਖਰਾ ਨੁਕਸਾਨ ਹੈ, ਉਹ ਕਿਸੇ ਗਿਣਤੀ ਵਾਲਾ ਗਿਣਤੀ ਚ ਨਹੀਂ। ਮੈਂ ਸਮੁੱਚੇ ਮਾਲਵੇ ਦੁਆਬੇ ਦੇ ਮਾਝੇ ਦੀਆਂ ਮੰਡੀਆਂ ਤੁਸੀਂ ਮੈਨੂੰ ਫੇਸਬੁੱਕ ਤੇ ਵੇਖਿਆ, ਸਾਰਿਆਂ ਨਾਲੋਂ ਪਹਿਲੇ ਤੁਹਾਡੇ ਦਾਸ ਨੇ ਸਮੁੱਚੇ ਪੰਜਾਬ ਕਿਸਾਨਾਂ ਦੀ ਜਾ ਕੇ ਹਾਹ ਹਾਹ ਦਾ ਨਾਅਰਾ ਕਿਸਾਨੀ ਦੇ ਹੱਕ 'ਚ, ਖੇਤ ਮਜ਼ਦੂਰ ਦੇ ਹੱਕ 'ਚ, ਆਪਣੇ ਆੜ੍ਹਤੀਆਂ ਦੇ ਇੱਥੇ ਸ਼ੈਲਰ ਵਾਲਿਆਂ ਦੇ ਹੱਕ 'ਚ ਨਾਅਰਾ ਮਾਰੇ। ਮੈਂ ਤੁਹਾਨੂੰ ਸੰਗਰੂਰ ਦੀ ਗੱਲ ਦੱਸਣਾ ਚਾਹੁੰਦਾ, ਜਿੱਥੋਂ ਦਾ ਭਗਵੰਤ ਮਾਨ ਹੈ। ਉੱਥੇ ਕਿਸਾਨ ਭਰਾ ਦਸ ਦਿਨ ਦਾ ਮੰਡੀ 'ਚ ਬੈਠਾ ਸੀ। ਜੋ ਮੈਂ ਉੱਥੇ ਗਿਆ, ਉਹਨੇ ਮੈਨੂੰ ਕਿਹਾ, ਬਾਜਵਾ ਸਾਹਿਬ, ਜਿੱਦਣ ਅਸੀਂ ਆਏ ਆ ਅਠਾਰਾਂ ਮੋਇਸਚਰ ਕੱਢੇ ਇਹਨਾਂ ਨੇ ਮਸ਼ੀਨ ਤੋਂ। ਇਹਨਾਂ ਕਿਹਾ ਕਿ ਇੱਥੇ ਝੋਨਾ ਥੋੜਾ ਜਿਹਾ ਇਹਨੂੰ ਹਵਾ ਲੱਗ ਰਿਹਾ, ਅਸੀਂ ਵੀ ਸੋਚਿਆ ਚਲੋ ਦਿਹਾੜੀ ਨਹੀਂ ਦੋ ਚ ਠੀਕ ਹੋ ਜਾਏਗਾ, ਦਸਵਾਂ ਦਿਨ ਕਿ ਜਦੋਂ ਦੂਜੇ ਦਿਨ ਇਹਨਾਂ ਨੂੰ ਕਹੀਦਾ ਮੋਇਸਚਰ ਵੇਖੋ ਤੇ ਅਠਾਰਾਂ ਦਾ ਉੱਨੀ ਹੋ ਜਾਂਦਾ, ਉੱਨੀ ਤੋਂ ਵੀਹ ਹੋ ਜਾਂਦਾ, ਤੇ ਸਾਡਾ ਝੋਨਾ ਤੁਲ ਚ ਨਹੀਂ ਆ ਰਿਹਾ। ਤੇ ਉਹਨੇ ਨਾਲ ਮੈਨੂੰ ਦੱਸਿਆ ਕਿ ਜੀ ਅਸੀਂ ਮੰਡੀ ਤੋਂ ਬਾਹਰ ਇੱਕ ਕੰਡਾ ਲੱਗਿਆ, ਉਹ ਤੋਂ ਤਲਾ ਕੇ ਮੈਂ ਲਿਆ ਸੀ ਸਰਦਾਰ ਜੀ, ਸੌ ਕੁਇੰਟਲ ਝੋਨਾ ਸੀ। ਉਹ ਕਹਿੰਦਾ ਅੱਜ ਦਸਵੇਂ ਦਿਨ ਮੈਂ ਫੇਰ ਇਹਨੂੰ ਕਿਸੇ ਨੂੰ ਕਿਹਾ ਕਿ ਇਹਦੀ ਤਲਾਈ ਕਰਾਈ, ਇਹਨੂੰ ਕਾਕਾ ਇਹਦੇ ਮੋਇਸਚਰ ਕੰਟੈਂਟ ਵੇ ਦੱਸ ਦੇਣ। ਮੋਇਸਚਰ ਉਹਨੇ ਢੇਰੀ ਦੇ ਵਿੱਚ ਬਾਂਹ ਪਾ ਕੇ ਹੱਥ ਚੋਂ ਕੱਢਿਆ ਥੱਲੋਂ ਝੋਨਾ, ਤੇ ਉਹ ਅਠਾਰਾਂ ਪੁਆਇੰਟ ਦੋ ਨਿਕਲਿਆ। ਜਿਹੜਾ ਕਿਸਾਨ ਬੈਠਾ ਸੀ ਛੋਟਾ, ਉਹ ਮੈਨੂੰ ਕਹਿਣ ਲੱਗਾ, ਸਰਦਾਰ ਜੀ, ਕੋਈ ਵੀ ਢੇਰੀ ਅੱਠ ਦਸ ਦਿਨ ਪਈ ਰਹੇ ਤੇ ਜੇ ਬਿਲਕੁਲ ਹੀ ਥੱਲੋਂ ਝੋਨਾ ਕੱਢੋਗੇ, ਉਹਦੇ ਵਿੱਚ ਗਿੱਲਾ ਰਹੇਗਾ, ਮੋਇਸਚਰ ਕੰਟੈਂਟ ਉਹਦੀ ਰਹੇਗੀ। ਕਿ ਮੈਨੂੰ ਇਹਦੀਆਂ ਬੰਨ ਲਈਆਂ ਨੇ, ਗਿੱਟੇ ਦੇ ਇਹਨਾਂ ਨੇ ਬੰਨ ਲੈਣੇ ਨੇ, ਪਰਿਵਾਰ ਦੇ ਪਾਸਪੋਰਟ ਬਣਾ ਲਏ ਨੇ, ਆਸਟ੍ਰੇਲੀਆ ਨੂੰ ਤੋਰ ਦੇਣ ਲੱਗੇ, ਮੈਲਬਨ ਜਾਣਾ ਜੇ ਸ਼ਾਇਦ। ਇਹ ਜੇ ਝੂਠ ਨਿਕਲੇਗੀ ਤੇ ਜਦੋਂ ਫਰਵਰੀ ਟੱਪ ਜਾਏਗਾ ਮੈਨੂੰ ਪੁੱਛ ਲਿਓ ਕਿ ਗੱਲ ਸੱਚ ਨਿਕਲੀ ਹੈ ਜੀ। ਉਤਰਨਾ ਵੀ ਜੇ ਤੇ ਪਰਿਵਾਰ ਵੀ ਮੈਲਬਨ ਚੱਲਿਆ। ਤੇ ਆਪਾਂ ਆਪਣਾ ਪ੍ਰਬੰਧ ਕਰ ਲਈਏ। ਜਿਹਨੂੰ ਆਪਾਂ ਸੂਬੇ ਦਾ ਚੌਕੀਦਾਰਾ ਦਿੱਤਾ, ਇਹ ਤੇ ਵੀਜ਼ਾ ਲਾ ਕੇ ਨਿਕਲ ਚੱਲਿਆ ਜੇ, ਪਰਿਵਾਰ ਸਾਰੇ ਨੇ ਪਾਸਪੋਰਟ ਬਣਾ ਲਏ। ਜਿਹੜੀ ਮੈਂ ਤੁਹਾਨੂੰ ਦੱਸ ਰਿਹਾ, ਵਿਰੋਧੀ ਧਿਰ ਦਾ ਲੀਡਰ ਹੈ ਤੁਹਾਡਾ ਦਾਸ, ਸਾਨੂੰ ਇੱਕ ਇੱਕ ਮਿੰਟ ਦੀ ਇਨਫੋਰਮੇਸ਼ਨ ਇਹਦੀ ਹੈ ਕੀ ਕਰ ਰਿਹਾ, ਤੇ ਕੱਲਾ ਨਹੀਂ ਜਾ ਰਿਹਾ, ਬਹੁਤ ਸਾਰਾ ਸਮਾਨ ਨਾਲ ਲੈ ਕੇ ਜਾ ਰਿਹਾ। ਐਵੇਂ ਨਹੀਂ ਚੱਲਿਆ। ਕਹਿੰਦਾ ਸੀ ਮਾਸਟਰ ਮਹਿੰਦਰ ਸਿੰਘ ਦਾ ਮੈਂ ਮੁੰਡਾ, ਛੋਟੇ ਕਿਸਾਨ ਦਾ ਮੁੰਡਾ, ਬਹੁਤ ਸਮਾਨ। ਇਹ ਵੀ ਜੂਨੀਅਰ ਅਹਿਮਦ ਸ਼ਾਹ ਅਬਦਾਲੀ ਸਾਬਤ ਹੋਏਗਾ। ਮੇਰੀ ਗੱਲ ਸੁਣ, ਹੱਥ ਲਾ ਲਾ ਕੇ ਵੇਖੋਗੇ ਕਿ ਚੀਜ਼ਾਂ ਕੀ ਲੈ ਕੇ ਆਉਂਦੀਆਂ। ਇਹ ਜਿਹੜੀ ਵੈਰਾਈਟੀ ਆਈ ਹੈ ਨਾ ਪੀ ਆਰ ਇੱਕ ਸੌ ਛੱਬੀ ਵਰਗਾ, ਪੀ ਆਰ ਇੱਕ ਸੌ ਛੱਬੀ ਇਹਨੀ ਬਜਾਈ ਤੇ ਉੱਨੀ ਸੌ ਨੂੰ ਵਿਕਦੀ ਹੁਣ, ਤੇ ਰੇਟ ਕਿੰਨੇ ਦਾ ਫਰਕ ਹੈ? ਤੇਈ ਸੌ ਵੀਹ ਤੇ ਉੱਨੀ ਸੌ ਦਾ ਕਿੰਨਾ ਫਰਕ ਪਿਆ ਸਰਦਾਰ ਜੀ? ਕਿੰਨਾ ਹੋਇਆ? ਚਾਰ ਸੌ ਵੀਹ। ਉਹ ਚੋਣ ਨਿਸ਼ਾਨ ਜੇ ਆਪ ਦਾ ਚੋਣ ਨਿਸ਼ਾਨ ਅਸਲ 'ਚ ਝਾੜੂ ਨਹੀਂ ਇਹਨਾਂ ਦਾ, ਚਾਰ ਸੌ ਵੀਹ ਤੇ ਝਾੜੂ ਨਾਲ ਕਲੈਕਸ਼ਨ ਕਰ ਰਹੇ, ਸਾਡੇ ਦਾਣੇ ਵੀ ਚੁੱਕੀ ਜਾਂਦੇ ਝਾੜੂ ਨਾਲ। ਮੋਗੇ ਦੀ ਮੰਡੀ ਵਿੱਚ ਮੈਂ ਗਿਆ, ਮੈਨੂੰ ਕਹਿਣ ਲੱਗੇ ਸਰਦਾਰ ਜੀ ਉਹ ਕਰੀਏ ਕੀ ਸਰਪੰਚੀ ਸਾਹਿਬਾ, ਉਹ ਸ਼ਾਮ ਨੂੰ ਆਉਂਦੇ ਨੇ, ਲਾਈਟ ਹੈ ਨਹੀਂ ਉੱਥੇ ਮੰਡੀ 'ਚ, ਉਹ ਵੱਡੀਆਂ ਲਾਈਟਾਂ ਨਹੀਂ ਲੱਗੀਆਂ। ਉਹ ਕਹਿੰਦੇ ਇੱਕੋ ਦਮ ਪਿੱਛੋਂ ਬੰਦਾ ਆਉਂਦਾ, ਉਹ ਲੈ ਕੇ ਉਹ ਕੀ ਕਹਿੰਦੇ ਪੀਪਾ ਪੀਪਾ ਲੈ ਕੇ ਕਹਿੰਦਾ ਸਾਡੇ ਉਹ ਤੋਂ ਉਹ ਢੇਰੀ ਤੋਂ ਭਰਦਾ ਤੇ ਸਿੱਧੇ ਮੁੰਡੇ ਭੱਜਣੇ ਸ਼ੁਰੂ ਹੋ ਜਾਂਦਾ ਸੀ, ਉਧਰ ਜਾਈਦਾ ਤੇ ਦੋ ਆਉਂਦੇ ਨੇ, ਉਹ ਇੱਧਰੋਂ ਚੁੱਕ ਕੇ ਲੈ ਜਾਂਦੇ। ਇਹ ਮੈਂ ਮੋਗੇ ਮੰਡੀ ਦੀ ਗੱਲ ਤੁਹਾਨੂੰ ਦੱਸ ਰਿਹਾ, ਸਾਰੀਆਂ ਫੇਸਬੁੱਕ ਤੇ ਹੈ ਨੇ। ਮੈਂ ਕੋਈ ਕੋਈ ਸਟੇਜ ਉੱਤੇ ਕੋਈ ਸਟੇਜ ਆਰਟਿਸਟ ਹੈ ਨਹੀਂ ਕਿ ਇਹਦੇ ਵਰਗਾ ਕੁਫਰ ਤੋਲਾ ਜਾਂ ਝੂਠ ਬੋਲ। ਇਹ ਸਾਰੀਆਂ ਚੀਜ਼ਾਂ, ਕੋਈ ਮੰਡੀ ਦਾ ਪ੍ਰਬੰਧ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ। ਸੋ ਮੇਰੀ ਗੁਜ਼ਾਰਿਸ਼ ਇੰਨੀ ਹੈ ਕਿ ਹੁਣ ਜੇ ਆਪਾਂ ਪੰਜਾਬ ਬਚਾਣਾ, ਪੰਜਾਬ ਆਰਥਿਕ ਤੌਰ ਤੇ ਬਹੁਤ ਭਾਰੀ ਮੰਦੀ ਚਲਾ ਗਿਆ। ਪਿਛਲੇ ਪਚੱਤਰ ਸਾਲ ਚ ਸਰਦਾਰ ਸਾਹਿਬ ਟੋਟਲ ਕਰਜ਼ਾ ਸੀ ਦੋ ਲੱਖ ਤਕਰੀਬਨ ਪੰਜਾਹ ਸੱਠ ਲੱਖ ਰੁਪਏ, ਇਹਨੇ ਪਿਛਲੇ ਢਾਈਆਂ ਸਾਲਾਂ 'ਚ ਇੱਕ ਲੱਖ ਤੀਹ ਹਜ਼ਾਰ ਕਰੋੜ ਰੁਪਇਆ ਚੁੱਕ ਲਿਆ। ਉਹਦਾ ਮਤਲਬ ਹੈ ਕਿ ਜਿੱਦਣ ਤੱਕ ਇਹਨਾਂ ਦੀ ਟਰਮ ਮੁੱਕੀ, ਜੇ ਉੱਥੋਂ ਤੱਕ ਪਹੁੰਚ ਗਏ, ਮੈਂ ਆਪ ਦੀ ਗੱਲ ਕਰਨਾ, ਭਗਵੰਤ ਤੇ ਚਲਾ ਜਾਏਗਾ ਫਰਵਰੀ, ਜੇ ਢਾਈ ਸਾਲ ਹੋਰ ਕੱਢ ਗਏ ਤੇ ਕਰਜ਼ਾ ਜਿੰਨਾ ਪਚੱਤਰਾਂ ਵਿੱਚ ਪੰਜਾਂ ਸਾਲਾਂ 'ਚ ਓਨਾ ਚੁੱਕਣਗੇ ਜਿਹੜਾ ਪਚੱਤਰਾਂ ਸੀ। ਤੇ ਕੇਜਰੀਵਾਲ ਨੇ ਵਚਨ ਦਿੱਤਾ ਹੀ, ਪੁਰਾਣਾ ਇਹਦਾ ਸਾਰਾ ਰਿਕਾਰਡ ਕੱਢ ਲਓ, ਇਹਨਾਂ ਦੀ ਫੇਸਬੁੱਕ ਵੇਖ ਲਓ। ਕੇਜਰੀਵਾਲ ਨੇ ਕਿਹਾ ਸੀ ਮੈਂ ਇੱਕ ਰੁਪਈਆ ਵੀ ਪੰਜਾਬ ਦੇ ਸਿਰ ਤੇ ਕਰਜ਼ਾ ਨਹੀਂ ਚਾੜੂ। ਉਹਨੂੰ ਪੁੱਛਿਆ ਕਿ ਦੱਸੋ ਸਰਦਾਰ ਜੀ, ਬਾਊ ਜੀ, ਇਹ ਜਿਹੜੇ ਤਰੱਕੀ ਵਾਸਤੇ, ਪੰਜਾਬ ਦੀ ਡਿਵੈਲਪਮੈਂਟ ਵਾਸਤੇ ਪੈਸੇ ਕਿੱਥੋਂ ਲਿਆਓ? ਮੈਂ ਉਹਦਾ ਜਵਾਬ ਦੱਸਣ ਲੱਗਾ। ਕਹਿੰਦਾ ਸੀ ਵੀਹ ਹਜ਼ਾਰ ਕਰੋੜ ਰੁਪਇਆ ਮੈਂ ਰੇਤ ਚੋਂ ਕੱਢੂੰਗਾ। ਜੋ ਤੁਸੀਂ ਸੁਣਿਆ ਸਾਰਿਆਂ ਨੇ, ਜੇ ਤੇ ਨਹੀਂ ਸੁਣਿਆ ਕੋਈ ਨਵੀਂ ਗੱਲ ਹੈ ਤੇ ਮੈਨੂੰ ਦੱਸੋ, ਐ ਨਹੀਂ ਸੁਣੀ ਕਿ ਮੈਂ ਤੁਹਾਨੂੰ ਪੇਸ਼ ਕਰ ਦੂੰਗਾ ਬਿਆਨ। ਸਾਰੇ ਪੰਜਾਬ ਨੇ ਸੁਣਿਆ ਕਿ ਵੀਹ ਹਜ਼ਾਰ ਕਰੋੜ ਰੁਪਇਆ ਸਾਲਾਨਾ ਅਸੀਂ ਰੇਤ ਦੀ ਚੋਰੀ ਰੋਕਾਂਗੇ ਤੇ ਰੇਤ ਚੋਂ ਦੇਵਾਂਗੇ। ਤੇ ਕਿੰਨਾ ਆ ਰਿਹਾ ਪਿਛਲੇ ਢਾਈਆਂ ਸਾਲਾਂ ਦੀ ਐਵਰੇਜ ਹੈ ਦੋ ਸੌ ਕਰੋੜ ਰੁਪਏ। ਵੀਹ ਹਜ਼ਾਰ ਕਰੋੜ ਦੀ ਯੈਸ ਕਰਕੇ ਸਾਨੂੰ ਯਕੀਨ ਦਵਾ। ਬਾਕੀ ਇਹਨੇ ਕੀ ਕਿਹਾ? ਚੌਂਤੀ ਹਜ਼ਾਰ ਕਰੋੜ, ਕਿਉਂਕਿ ਸਾਡਾ ਪੰਜਾਬ ਦਾ ਬਜਟ ਸੀ ਇੱਕ ਲੱਖ ਸੱਤਰ ਹਜ਼ਾਰ ਕਰੋੜ ਰੁਪਏ ਸਾਲਾਨਾ। ਇਹਨੇ ਕਿਹਾ ਜੀ ਬਹੁਤ ਭਾਰੀ ਇਹਦੇ ਵਿੱਚ ਰਿਸ਼ਵਤ ਚੱਲਦੀ ਹੈ, ਚੋਰ ਬਾਜ਼ਾਰੀ ਹੈ, ਮੈਂ ਰਿਸ਼ਵਤ ਰੋਕਾਂਗਾ। ਜੇ ਵੀਹ ਪਰਸੈਂਟ ਵੀ ਕਹਿੰਦਾ ਮੈਂ ਪੈਸੇ ਇਹਦੇ ਚੋਂ ਰੋਕ ਲਵਾਂ ਜਿਹੜੇ ਕਮਿਸ਼ਨਾਂ 'ਚ ਜਾਂਦੇ ਜਾਂ ਇੱਥੋਂ ਰਿਸ਼ਵਤ ਜਾਂਦੀ, ਤੇ ਚੌਂਤੀ ਹਜ਼ਾਰ ਕਰੋੜ ਰੁਪਈਆ ਮੈਂ ਹਰ ਸਾਲ ਬਜਟ 'ਚੋਂ ਪੈਸੇ ਬਚਾ ਕੇ ਦਊਂ। ਚੌਂਤੀ ਉਹ ਤੇ ਵੀਹ ਹਜ਼ਾਰ ਇਹ ਤੇ ਚੁਰੰਜਾ ਹਜ਼ਾਰ ਕਰੋੜ ਰੁਪਈਆ ਮੇਰੇ ਵਾਸਤੇ ਬਹੁਤ ਸਾਲ ਦਾ। ਨਾ ਬਜਟ 'ਚੋਂ ਇੱਕ ਰੁਪਈਆ ਬਚਿਆ ਜੇ, ਨਾ ਰੇਤ 'ਚੋਂ ਵੀਹ ਹਜ਼ਾਰ ਕਰੋੜ ਦੀ ਜਗ੍ਹਾ ਦੋ ਸੌ ਕਰੋੜ ਆਉਂਦਾ, ਇੱਕ ਲੱਖ ਤੀਹ ਹਜ਼ਾਰ ਕਰੋੜ ਰੁਪਈਆ ਫੇਰ ਚੁੱਕ ਲਿਆ। ਐਸੇ ਹਫਤੇ 'ਚ ਪੰਜ ਹਜ਼ਾਰ ਕਰੋੜ ਰੁਪਈਆ ਚੁੱਕਿਆ। ਸਾਰੀਆਂ ਚੀਜ਼ਾਂ ਗੂਗਲ ਦੇ ਉੱਤੇ ਨੇ, ਇੰਟਰਨੈਟ ਤੇ ਨੇ। ਨੌਜਵਾਨ ਤੁਹਾਡੇ ਪੜ੍ਹੇ ਲਿਖੇ, ਬੱਚੀਆਂ ਤੁਹਾਡੀਆਂ ਪੜ੍ਹੀਆਂ ਲਿਖੀਆਂ ਨੇ। ਜੋ ਮੈਂ ਗੱਲ ਕਹਿ ਰਿਹਾ ਇਹ ਰਿਕਾਰਡ ਕਰ ਲਓ ਤੇ ਘਰ ਜਾ ਕੇ ਨਿਆਣਿਆਂ ਨੂੰ ਕਹੋ ਕੱਢ ਕੇ ਕਰ। ਜੇ ਗਲਤ ਨਿਕਲੇਗੀ ਤੇ ਵੋਟ ਨਾ ਪਾਇਓ, ਜੇ ਸਹੀ ਨਿਕਲੇਗੀ ਤੇ ਫੈਸਲਾ ਫਿਰ ਮੈਨੂੰ ਦੱਸੋ, ਫਿਰ ਆਪਾਂ ਕਿੰਨੇ ਕਰਨਾ। ਤੋ ਮੈਂ ਆਸ ਕਰਾਂਗਾ ਜੇ ਪੰਜਾਬੀਅਤ ਬਚਾਣੀ, ਜੇ ਸੂਬਾ ਬਚਾਉਣਾ, ਜੇ ਆਪਣੀ ਮਾਂ ਬੋਲੀ ਬਚਾਣੀ ਹੈ, ਜੇ ਆਪਣਾ ਪਹਿਰਾਵਾ ਬਚਾਉਣਾ, ਤੇ ਆਪਾਂ ਨੂੰ ਕੋਈ ਚੰਗੀ ਲੀਡਰਸ਼ਿਪ ਲਿਆਉਣ ਦੀ ਲੋੜ। ਨਹੀਂ ਤੇ ਸਾਰਾ ਕੁਝ ਜਾ ਚੁੱਕਿਆ। ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਿਸੇ ਦਾ ਮਾਲ ਮਹਿਫੂਜ਼ ਨਹੀਂ। ਲੋਕਤੰਤਰ ਅਸੀਂ ਕਹਿੰਦੇ ਹਾਂ, ਲੋਕਤੰਤਰ ਕਦੀ ਸੁਣਿਆ ਸੀ ਕਿ ਗੈਂਗਸਟਰ ਪਰਿਵਾਰ ਦੇ ਮੈਂਬਰਾਂ ਨੂੰ ਘੱਲ ਕੇ ਸਰਪੰਚਾਂ ਨੂੰ ਵੀਡੀਓ ਕਾਲਾਂ ਔਨ ਕਰਾ ਕੇ ਤੇ ਵੋਟਾਂ ਮੰਗਣ? ਕੀ ਅਸੀਂ ਅਫਗਾਨਿਸਤਾਨ ਦਾ ਤਾਲਿਬਾਨ ਲੈ ਕੇ ਆਉਣ ਦਾ ਫੈਸਲਾ ਕੀਤਾ? ਕੀ ਅਸੀਂ ਦਸ ਪੰਦਰਾਂ ਸਾਲ ਦਾ ਜਿਹੜਾ ਪੁਰਾਣੀਆਂ ਕਾਲੀਆਂ ਹਨੇਰੀਆਂ ਰਾਤਾਂ ਸੀ ਪੰਜਾਬ, ਉਹਦੀ ਅਜੇ ਕੀਮਤ ਥੋੜੀ ਹੈ ਜਿਹੜੀ ਅਦਾ ਕੀਤੀ ਹੈ? ਭੰਗੜੇ ਬੰਦ ਹੋ ਗਏ, ਗਿੱਧੇ ਸਾਡੇ ਬੰਦ ਹੋ ਗਏ ਸੀ। ਤਾਂ ਮੇਰੀ ਬੇਨਤੀ ਇਹ ਹੈ, ਲੁੱਟਾਂ ਖੋਹ ਕੋਈ ਸੇਫ ਹੀ ਹੈ ਨਹੀਂ। ਆ ਮੈਨੂੰ ਇੱਕ ਬੰਦਾ ਬਾਂਹ ਖੜੀ ਕਰਕੇ ਦੱਸੋ, ਕਿਸੇ ਦੀ ਧੀ, ਕਿਸੇ ਦੀ ਮਾਂ, ਕਿਸੇ ਦੀ ਬੇਟੀ ਆਪਣੇ ਇਸ ਨਗਰ ਦੇ ਵਿੱਚ ਜੀ ਬਾਕੀ ਤੇ ਛੱਡ ਲਓ, ਕੋਈ ਵਾਲੀਆਂ ਪਾ ਕੇ, ਕੋਈ ਸੋਨੇ ਦਾ ਕੜਾ ਪਾ ਕੇ ਫਿਰਦੀ ਇੱਥੇ, ਕੋਈ ਪਰਸ ਲੈ ਕੇ ਫਿਰਦੀ ਹੈ? ਜੇ ਫਿਰਦੀ ਹੈ ਤਾਂ ਪਾ ਦਿਓ ਵੋਟ ਇਹਨਾਂ। ਇਹਦੇ ਇੱਥੇ ਨਹੀਂ ਫਿਰ ਸਕਦੀ, ਆਪਣੇ ਪਿੰਡ 'ਚ, ਆਪਣੇ ਘਰ ਦੇ ਬਾਹਰ ਨਹੀਂ ਬਹਿ ਸਕਦੀ ਹੈ। ਹਰ ਆਦਮੀ ਨੂੰ ਫਿਰੌਤੀ ਦੀ ਚਿੱਠੀ ਆ ਚੁੱਕੀ ਹੈ। ਰੋਜ਼ ਸ਼ਰੇਆਮ ਕਿੰਨੇ ਕਤਲ ਹੋ ਰਹੇ ਨੇ। ਤੇ ਤੁਸੀਂ ਹੋਰ ਵੇਖੋ ਨਸ਼ੇ ਦੀ ਗੱਲ ਸਰਦਾਰ ਸਾਹਿਬ, ਇਹ ਕਹਿੰਦਾ ਮੈਂ ਨਸ਼ਾ ਛਡਾਊਂਗਾ। ਉਹ ਮੈਂ ਕਿਹਾ ਢਾਈਆਂ ਸਾਲਾਂ 'ਚ ਤੁਸੀਂ ਆਪਣੇ ਚੀਫ ਮਿਨਿਸਟਰ ਨੂੰ ਨਸ਼ਾ ਮੁਕਤ ਨਹੀਂ ਕਰ ਸਕੇ, ਤੂੰ ਭਗਵੰਤ ਦਾ ਨਸ਼ਾ ਨਹੀਂ ਛਡਾ ਸਕਿਆ, ਤੂੰ ਪੰਜਾਬ ਦੇ ਵਿੱਚ ਬਾਕੀ ਲੋਕਾਂ ਦਾ ਨਸ਼ਾ ਕੀ ਛਡਾਣਾ ਸੀ? ਸਰਦਾਰ ਸਾਹਿਬ, ਥਾਣਿਆਂ ਦੇ ਜਿੱਥੇ ਬਾਹਰ ਸਿਪਾਹੀ ਖਲੋਤਾ ਹੁੰਦਾ ਥ੍ਰੀ ਨਾਲ ਥ੍ਰੀ ਬੰਦੂਕ ਲੈ ਕੇ, ਉਹਨਾਂ ਦੀਆਂ ਕੰਧਾਂ ਦੇ ਬਾਹਰ ਲਿਖਿਆ ਕਿ ਐਸ ਐਸ ਨੰਬਰ ਤੇ ਟੈਲੀਫੋਨ ਕਰੋ ਤੇ ਘਰ 'ਚ ਡਿਲੀਵਰੀ ਹੋ ਜਾਏਗੀ ਨਸ਼ੇ ਦੀ। ਹੋਮ ਸਰਵਿਸ ਡਿਲੀਵਰੀ ਥਾਣਿਆਂ ਦੇ ਬਾਹਰ ਜਾ ਕੇ ਬਾਹਰਲੀ ਕੰਧ ਤੇ ਨੰਬਰ ਲਿਖੇ ਨੇ। ਇਹਨਾਂ ਨੇ ਤੁਸੀਂ ਸਮਝਦੇ ਹੋ ਕਿ ਨਸ਼ੇ ਵੇਚਣ ਵਾਲੇ ਫੜਨੇ ਨੇ? ਜਿਹੜੇ ਬੰਦੇ, ਇੱਕ ਐਸਪੀ ਨੇ, ਇੱਕ ਨਾਮੀ ਗੈਂਗਸਟਰ ਹੈ ਹਿੰਦੁਸਤਾਨ ਦਾ, ਉਹ ਆਪਣੀ ਤਰੀਕ ਤੇ ਬਠਿੰਡਿਓਂ ਮੋਹਾਲੀ ਆਂਦਾ ਭਗਵੰਤ ਮਾਨ ਦੇ ਆਰਡਰਸ ਤੇ, ਉਸ ਨੂੰ ਖਰੜ ਦੇ ਸੀਆਈਏ ਸੈਂਟਰ 'ਚ ਖੜਦੇ ਨੇ। ਐਸਪੀ ਲੈਵਲ ਦਾ ਬੰਦਾ ਆਪ ਆਪਣਾ ਟੈਲੀਫੋਨ ਦਿੰਦਾ ਤੇ ਇੱਕ ਘੰਟੇ ਦੀ ਉਹਦੀ ਇੱਕ ਨੈਸ਼ਨਲ ਟੀਵੀ ਚੈਨਲ ਨਾਲ ਇੰਟਰਵਿਊ ਕਰਾਉਂਦਾ, ਇੱਕ ਐਸਪੀ ਕਰਾ ਰਿਹਾ। ਜਦੋਂ ਵਾਲ ਹੀ ਕਹਿੰਦੇ ਖੇਤ ਨੂੰ ਖਾਣ ਲੱਗ ਪਏ ਤੇ ਉਸ ਫਸਲ ਦਾ ਕੀ ਰਹਿਣਾ? ਸੋ ਲੰਬਾ ਨਾ ਜਾਂਦਾ ਹੋਇਆ ਮੈਂ ਬੇਨਤੀ ਕਰੂੰਗਾ, ਤੁਹਾਨੂੰ ਗੁਜ਼ਾਰਿਸ਼ ਕਰੂੰਗਾ, ਤੁਹਾਡੇ ਸਾਹਮਣੇ ਹੁਣ ਪੰਥਕ ਦਲ ਤੇ ਪਾਸੇ ਹਟ ਗਏ, ਉਹ ਵੀ ਜੋ ਕੁਝ ਹੋਇਆ ਬੀਜੇਪੀ ਦੇ ਕਹਿਣ ਤੇ ਹੋਇਆ। ਸਰਦਾਰ ਸੁਖਬੀਰ ਸਿੰਘ ਬਾਦਲ ਕੱਲਿਆਂ ਨੂੰ ਅਕਾਲ ਤਖਤ ਸਾਹਿਬ ਨੇ ਪਾਬੰਦ ਕੀਤਾ ਸੀ।